ਇੱਕ ਇਹ ਵੈਲਡਿੰਗ ਸੈੱਟ ਆਪਣੇ ਕੋਲ ਰਿਪੇਅਰ ਹੋਣ ਲਈ ਆਇਆ ਹੈ। ਇਹ ਬਾਈ ਆਪਣੇ ਕਹਿੰਦੇ ਆ ਵੀ ਕਰੰਟ ਘੱਟ ਕੱਢਦਾ। ਆਪਾਂ ਚੈੱਕ ਕੀਤਾ, ਵਾਕਈ ਕਰੰਟ ਘੱਟ ਕੱਢ ਰਿਹਾ। ਹੁਣ ਕਰਦੇ ਆ ਚੈੱਕ ਇਹਨੂੰ ਆਪਾਂ।
ਆਹ ਦਿਖਾ ਰਹੇ ਇੱਥੇ ਫੁੱਲ ਹੈ।
ਇੱਧਰ ਵੀ ਕਰੰਟ ਜਿਹੜਾ ਆਪਾਂ ਫੁੱਲ ਕੀਤਾ ਹੋਇਆ, ਉਸ ਦੇ ਬਾਵਜੂਦ ਵੀ ਇਹ ਪੂਰਾ ਕਰੰਟ ਨਹੀਂ ਕੱਢ ਰਿਹਾ। ਲਓ ਜੀ, ਆਪਰੇਸ਼ਨ ਥੀਏਟਰ ਦੇ ਵਿੱਚ ਲੈ ਜਾਂਦਾ ਆਪਾਂ ਇਹਨੂੰ। ਆਪਾਂ ਇਹਨੂੰ ਖੋਲ੍ਹ ਕੇ ਚੈੱਕ ਕੀਤਾ ਤਾਂ ਸਭ ਤੋਂ ਪਹਿਲਾਂ ਤਾਂ ਇਹਦੇ ਆ ਕਪੈਸਿਟਰ ਹੈ ਨਹੀਂ ਗਾ ਇੱਕ। ਇੱਧਰ ਕਪੈਸਿਟਰ ਲੱਗਿਆ। ਸਭ ਤੋਂ ਪਹਿਲਾਂ ਕਪੈਸਿਟਰ ਪਾ ਕੇ ਆਪਾਂ ਚੈੱਕ ਕਰਦੇ ਹਾਂ ਇਹਨੂੰ। ਇਹ ਕਪੈਸਿਟਰ ਜਿਹੜਾ ਆਪਾਂ ਇਹਦੇ 'ਚ ਨਵਾਂ ਪਾਉਣ ਲੱਗੇ ਹਾਂ। ਇਹਦੇ ਵਿੱਚ ਹੁਣ ਆਪਾਂ ਕਪੈਸਿਟਰ ਪਾ ਕੇ ਫਿਰ ਇਹਨੂੰ ਆਪਾਂ ਦੇਖਦੇ ਹਾਂ। ਕਪੈਸਿਟਰ ਨਹੀਂ ਪਾਇਆ ਹੋਇਆ ਸੀ। ਇਹ ਵੈਲਡਿੰਗ ਸੈੱਟ ਆ ਜਿਹੜਾ ਆਪਾਂ ਨੂੰ ਕੋਟਕਪੂਰੇ ਤੋਂ ਆਇਆ ਰਿਪੇਅਰ ਹੋਣ ਵਾਸਤੇ। ਕਪੈਸਿਟਰ ਦਿੱਤਾ ਆਪਾਂ ਪਾ, ਹੁਣ ਇਹਨੂੰ ਚੈੱਕ ਕਰਦੇ ਹਾਂ। ਕਪੈਸਿਟਰ ਆਪਾਂ ਪਾਉਂਦੇ ਪਾਉਂਦੇ ਚੈੱਕ ਕੀਤਾ ਕਿ ਆਹ ਤਾਰ ਇੱਕ ਆਪਣੀ ਉੱਡੀ ਹੋਈ ਹੈ। ਇੱਥੋਂ ਤੋਂ ਲੈ ਕੇ ਇੱਥੋਂ ਤੱਕ ਤਾਰ ਆ ਜਿਹੜੀ, ਇਹ ਤਾਰ ਬਲਾਸਟ ਹੋਈ ਹੋਈ ਹੈ।
ਚੈੱਕ ਕਰਦੇ ਹਾਂ।
ਇਹ ਕਰਦੇ ਆ ਚੈੱਕ ਆਪਾਂ, ਇਹ ਤਾਰ ਕਿਉਂ ਬਲਾਸਟ ਹੋਈ ਆ, ਇਹਦਾ ਕੀ ਕਾਰਨ ਆ, ਇਹ ਆਪਾਂ ਚੈੱਕ ਕਰਦੇ ਆ। ਦੋ ਕਪੈਸਿਟਰ ਤਾਰ ਦੇ ਨਾਲ ਲੱਗੇ ਆ। ਪਹਿਲਾਂ ਆਪਾਂ ਇਹ ਚੈੱਕ ਕਰਾਂਗੇ। ਮੀਟਰ ਕਰ ਲਿਆ ਔਨ ਆਪਾਂ, ਮੀਟਰ ਕਰਕੇ ਸੈੱਟ। ਹੁਣ ਆਪਾਂ ਕਪੈਸਿਟਰ ਚੈੱਕ ਕਰਦੇ ਆ।
ਸ਼ਾਰਟ ਬੋਲ।
ਇਹ ਕਪੈਸਿਟਰ ਸ਼ਾਂਟ ਬੋਲ ਰਿਹਾ ਹੈ,
ਦੋਨੋਂ ਦੋਨੋਂ ਪੈਰਲਲ ਚ ਲੱਗੇ ਤਾਂ ਕੱਢ ਕੇ ਚੈੱਕ ਕਰਾਂਗੇ।
ਇਹ ਵੀ ਦੋਨੋਂ ਹੀ ਸ਼ਾਂਟ ਬੋਲ ਰਹੇ ਆ। ਇਹ ਦੋਨਾਂ ਨੂੰ ਹੁਣ ਆਪਾਂ ਕੱਢ ਕੇ ਚੈੱਕ ਕਰਾਂਗੇ। ਕੱਢ ਰਹੇ ਆ ਕਪੈਸਿਟਰ ਆਪਾਂ। ਕਪੈਸਿਟਰ ਨੂੰ ਬਾਹਰ ਕੱਢਣ ਤੋਂ ਬਾਅਦ ਆਪਾਂ ਅਲੱਗ-ਅਲੱਗ ਚੈੱਕ ਇੱਕ ਵਾਰ ਫਿਰ ਕਰਾਂਗੇ। ਲਓ ਜੀ, ਇਹ ਦੋਨੋਂ ਆਪਾਂ ਕੱਢ ਲਏ ਆ। ਇੱਕ ਕਪੈਸਿਟਰ ਆ, ਇੱਕ ਐਨ ਟੀ ਸੀ। ਇਹਨਾਂ ਨੂੰ ਕਰਦੇ ਆ ਚੈੱਕ ਅਲੱਗ-ਅਲੱਗ ਇਕੱਲੇ ਇਕੱਲੇ ਨੂੰ। ਮੀਟਰ ਫੇਰ ਆਪਾਂ ਦੁਬਾਰਾ ਤੋਂ ਚਲਾ ਲਿਆ।
ਆਹ ਦੇਖੋ ਜੀ, ਇਹ ਆਪਣਾ ਐਨ ਟੀ ਸੀ ਆ ਜਿਹੜਾ, ਇਹ ਸ਼ਾਰਟ ਆ।
ਐਨ ਟੀ ਸੀ
ਆਹ ਦੇਖੋ, ਇਹਦੇ ਵਿੱਚ ਪਟਾਕਾ ਮਾਰਿਆ ਹੋਇਆ ਇਹਨੇ। ਜਿਹੜਾ ਇਹ ਆਪਣਾ ਸੜਿਆ ਹੋਇਆ ਐਨ ਟੀ ਸੀ ਆ ਔਰ ਇਹ ਆਪਾਂ ਪਾਉਣ ਲੱਗੇ ਆ ਨਵਾਂ। ਕਰਦੇ ਆ ਚੈੱਕ ਨਵਾਂ ਐਨ ਟੀ ਸੀ ਪਾ ਕੇ। ਸਭ ਤੋਂ ਪਹਿਲਾਂ ਆਪਾਂ ਇੱਥੋਂ ਸੋਲਡਰ ਪਾਸੇ ਕਰਾਂਗੇ, ਉਹ ਸੁਰਾਖ ਜਿਹੜੇ ਇਹਨਾਂ ਨੂੰ ਖਾਲੀ ਕਰ ਲਾਂਗੇ ਚੰਗੀ ਤਰ੍ਹਾਂ ਦੇ ਨਾਲ, ਤਾਂ ਜੋ ਐਨ ਟੀ ਸੀ ਲਗਾਉਣ 'ਚ ਆਪਾਂ ਨੂੰ ਆਸਾਨੀ ਹੋ ਸਕੇ। ਸਭ ਤੋਂ ਪਹਿਲਾਂ ਕਪੈਸਿਟਰ ਆਪਾਂ ਲਾਉਣੇ ਆ। ਇਹ ਕਪੈਸਿਟਰ ਸਹੀ ਸੀ, ਆਪਾਂ ਚੈੱਕ ਕੀਤਾ।
ਬਣੀ
ਕਪੈਸਿਟਰ ਜਿਹੜਾ ਆਪਾਂ ਪਾ ਲਿਆ ਤੇ ਇਹਨੂੰ ਸੋਲਡਰਿੰਗ ਕਰ ਦਿਆਂਗੇ। ਇਸ ਤੋਂ ਬਾਅਦ ਆਪਾਂ ਇਹਨੂੰ ਲਾਵਾਂਗੇ ਐਨ ਟੀ ਸੀ। ਇਹ ਤਾਰ ਦਾ ਸੜਨ ਦਾ ਕਾਰਨ ਇਹੀ ਸੀ, ਐਨ ਟੀ ਸੀ ਨੇ ਪਟਾਕਾ ਮਾਰਿਆ ਹੋਇਆ ਸੀ। ਹੁਣ ਜਿਹੜਾ ਆਪਾਂ ਇਹਦੇ ਵਿੱਚ ਲਗਾਵਾਂਗੇ ਐਨ ਟੀ ਸੀ। ਐਨ ਟੀ ਸੀ ਪਾਉਣ ਤੋਂ ਬਾਅਦ ਆਪਾਂ ਇਹਨੂੰ ਕਰਾਂਗੇ ਸੋਲਡਰਿੰਗ। ਐਨ ਟੀ ਸੀ ਤੇ ਕਪੈਸਿਟਰ ਦੋਨੋਂ ਆਪਣੇ ਲੱਗ ਚੁੱਕੇ ਆ। ਇੱਕ ਵਾਰ ਆਪਾਂ ਇਹਨਾਂ ਨੂੰ ਚੈੱਕ ਕਰ ਲਾਂਗੇ,
ਹੈ।
ਕੋਈ ਸ਼ਾਰਟ ਤਾਂ ਨਹੀਂ ਬੋਲ ਰਿਹਾ, ਦੋਨੋਂ ਸਹੀ ਆ। ਹੁਣ ਤਾਰ ਲਾਵਾਂਗੇ ਆਪਾਂ ਇੱਥੋਂ ਤੇ ਉੱਥੋਂ ਤੱਕ।
ਲਾਵਾ
ਲਓ ਜੀ, ਤਾਰ ਦਾ ਟੋਟਾ ਆਪਾਂ ਕੱਟ ਲਿਆ, ਤਾਰ ਆਪਾਂ ਲਗਾ ਦਿਆਂਗੇ। ਤਾਰ ਲਗਾਉਣ ਤੋਂ ਬਾਅਦ ਹੁਣ ਆਪਾਂ ਇਹਨੂੰ ਕਰਾਂਗੇ ਚੈੱਕ।
ਪਹਿਲਾਂ ਸੀਰੀਜ਼
ਤਾਰ ਲਾਉਣ ਤੋਂ ਬਾਅਦ ਆਪਾਂ ਕਰਾਂਗੇ ਚੈੱਕ ਇਹਨੂੰ। ਪਹਿਲਾਂ ਸੀਰੀਜ਼ ਵਿੱਚ ਚੈੱਕ ਕਰਾਂਗੇ ਔਰ ਉਸ ਤੋਂ ਬਾਅਦ ਡਾਇਰੈਕਟ ਚੈੱਕ ਕਰਾਂਗੇ। ਇਹ ਲਾਤਾ ਆਪਾਂ ਸੀਰੀਜ਼ ਦੇ ਵਿੱਚ। ਵੈਲਡਿੰਗ ਸੈੱਟ ਆਪਣਾ ਚੱਲ ਪਿਆ। ਹੁਣ ਇਹਨੂੰ ਕਰਦੇ ਆ ਚੈੱਕ।
ਚਾਲੀ ਵੋਲਟ
ਚੁਤਾਲੀ ਵੋਲਟ ਆ ਰਹੇ ਆ,
ਤੇ ਲੰਬਾ।
ਓਕੇ। ਹੁਣ ਆਪਾਂ ਰਾਡ ਤੇ ਚੈੱਕ ਕਰਾਂਗੇ। ਲੀਡਾਂ ਆਪਾਂ ਲਾ ਲਈਆਂ ਇਹਦੀਆਂ, ਹੁਣ ਇਹਨੂੰ ਆਪਾਂ ਕਰਦੇ ਆ ਚੈੱਕ। ਵੈਲਡਿੰਗ ਚੱਲ ਪਿਆ ਆਪਣਾ। ਇੱਕ ਸੌ ਅਠਤਾਲੀ ਵੋਲਟ ਕਰੰਟ ਆਪਣਾ, ਪਹਿਲਾਂ ਦੋ ਸੌ ਤੇ ਵੀ ਪੂਰਾ ਨਹੀਂ ਕੱਢਦਾ ਪਿਆ ਸੀ।
ਇੱਕ ਸੌ ਅਠਤਾਲੀ ਤੇ ਦੇਖੋ, ਹੁਣ ਕਰੰਟ ਵਧਾ ਕੇ ਦੇਖਦੇ ਹਾਂ ਆਪਾਂ। ਢਾਈ ਸੌ ਕਰਤਾ ਹੈ। ਦੇਖੋ, ਢਾਈ ਸੌ ਤੇ ਕਿਵੇਂ ਚੱਲ ਰਿਹਾ। ਹੁਣ ਇਹਨੂੰ ਆਪਾਂ ਕਰ ਦਿਆਂਗੇ ਪੈਕ, ਇਹਦੀ ਬਾਡੀ ਕਰ ਦਿੰਦੇ ਹਾਂ ਫਿੱਟ। ਲਓ ਜੀ, ਹੁਣ ਆਪਾਂ ਪਲੇਟਾਂ ਕੱਸਤੀਆਂ, ਇਹ ਰੈਡੀ ਹੋ ਗਿਆ। ਇਸ ਤੋਂ ਬਾਅਦ ਆਪਾਂ ਉੱਪਰਲਾ ਕਵਰ ਇਹਦਾ ਲਾ ਦਿਆਂਗੇ ਔਰ ਇਹ ਵੈਲਡਿੰਗ ਸੈੱਟ ਆ ਜਿਹੜਾ ਆਪਣਾ ਓਕੇ ਹੋ ਗਿਆ। ਇਹ ਆਪਾਂ ਬੱਸ ਤੇ ਭੇਜ ਦਿਆਂਗੇ ਬਾਈ ਨੂੰ ਕੋਟਕਪੂਰੇ। ਇਹ ਵੈਲਡਿੰਗ ਸੈੱਟ ਆਪਣੇ ਕੋਲੋਂ ਕੋਟਕਪੂਰਾ ਤੋਂ ਆਇਆ ਸੀਗਾ, ਇਹ ਵੀ ਆਪਾਂ ਠੀਕ ਕਰਤਾ ਹੈ। ਇਹਦੀ ਵੀ ਹੁਣ ਆਪਾਂ ਤਿਆਰੀ ਕਰਦੇ ਹਾਂ, ਇਹਨੂੰ ਵੀ ਬੱਸ ਤੇ ਲਵਾ ਦਿਆਂਗੇ, ਉਹ ਵੀਰ ਆਪਣੇ ਤੋਂ ਇੱਥੋਂ ਫੜ ਲੈਣਗੇ। ਕਿਸੇ ਵੀ ਤਰ੍ਹਾਂ ਦਾ ਵੈਲਡਿੰਗ ਸੈੱਟ ਤੁਸੀਂ ਆਪਣੇ ਤੋਂ ਰਿਪੇਅਰ ਕਰਵਾ ਸਕਦੇ ਹੋ। ਤੁਹਾਡੇ ਕੋਲ ਕੋਈ ਪੁਰਾਣਾ ਵੈਲਡਿੰਗ ਸੈੱਟ ਪਿਆ ਹੈ, ਰਿਪੇਅਰ ਨਹੀਂ ਹੋ ਰਿਹਾ ਹੈਗਾ, ਇੱਕ ਵਾਰੀ ਸਾਡੇ ਨਾਲ ਸੰਪਰਕ ਕਰ ਲਓ ਤੇ ਆਪਾਂ ਕਿਸੇ ਵੀ ਤਰ੍ਹਾਂ ਦਾ ਵੈਲਡਿੰਗ ਸੈੱਟ ਰਿਪੇਅਰ ਕਰ ਦਈਦਾ। ਸਾਡੇ ਨਾਲ ਸੰਪਰਕ ਕਰਨ ਲਈ ਤੁਸੀਂ ਸਾਡੇ ਥੱਲੇ ਦਿੱਤਾ ਨੰਬਰ ਆ ਜਿਹੜਾ, ਉੱਤੇ ਸੰਪਰਕ ਕਰ ਸਕਦੇ ਹੋ। ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਸਤਿ ਸ਼੍ਰੀ ਅਕਾਲ।